ਸਰ ਹੱਜ ਸ੍ਰੀ ਰੋਗ ਲਗਾਂਤੀ ਨੂੰ ਮਲੇਰਕੋਟਲਾ ਦੇ ਨਜ਼ਦੀਕੀ ਪਿੰਡ ਰਾਮਗੜ੍ਹਸ ਦਾ ਰਾਹ ਤੇ ਪਹੁੰਚੇ ਜਿੱਥੇ ਇੱਕ ਅਗਨੀਵੀਰ ਜਿਹੜਾ ਸੀ ਡੋਆ ਸੀ ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਉਹ ਪਹੁੰਚੇ ਕੀ ਮਤਲਬ ਹੋਊਗੀ ਦੇਖੋ ਰਾਹੁਲ ਗਾਂਧੀ ਜੀ ਬਹੁਤ ਦੇਰ ਤੋਂ ਜਾਂਦੀ ਅਗਨੀਵੀਰ ਸਕੀਮਾ ਇਹ ਅਗਨੀਵੀਰ ਸਕੀਮ ਦੇ ਖਿਲਾਫ ਬੋਲ ਰਹੇ ਨੇ ਤੇ ਕਾਂਗਰਸ ਦੀ ਬੜੀ ਸਪਸ਼ਟ ਨੀਤੀ ਹੈ ਕਿ ਦੇਸ਼ ਦੇ ਅੰਦਰ ਇੱਕੋ ਹੀ ਦੋਣਾ ਚਾਹੀਦਾ ਦੋ ਸ਼ੀਦਾਨ ਨਹੀਂ ਹੋਣੇ ਚਾਹੀਦੇ ਜਿਹੜਾ ਰੈਗੂਲਰ ਫੌਜ ਦਾ ਸ਼ਹੀਦ ਹੁੰਦਾ ਉਹਨੂੰ ਜਿਹੜੀਆਂ ਫੈਸਿਲਿਟੀਆਂ ਮਿਲਦੀਆਂ ਅਗਨੀਵੀਰ ਸ਼ਹੀਦ ਨੂੰ ਮਿਲਣੀਆਂ ਚਾਹੀਦੀਆਂ ਇਸ ਪਰਿਵਾਰ ਨੂੰ ਉਹਨਾਂ 'ਚ ਕੋਈ ਫੈਸਿਲਿਟੀ ਨਹੀਂ ਮਿਲੀ 6 ਭੈਣਾਂ ਨੇ ਅਜੇ ਸਿੰਘ ਦੀਆਂ ਮਾਪਿਓ ਲੇਬਰ ਦਿਹਾੜੀ ਕਰਦੇ ਨੇ ਪਰ ਉਹਨਾਂ ਦਾ ਮੁੰਡਾ ਦੇਸ਼ ਵਾਸਤੇ ਸ਼ਹੀਦ ਹੋਇਆ ਨਾ ਉਹਨਾਂ ਨੂੰ ਸ਼ਹਾਦਤ ਦੀ ਪੈਨਸ਼ਨ ਮਿਲ ਰਹੀ ਹੈ ਨਾ ਮੈਡੀਕਲ ਫੈਸਿਲਿਟੀ ਮਿਲ ਰਹੀ ਹੈ ਨਾ ਕੰਸੀਨ ਕੈਂਟੀਨ ਫੈਸਿਲਿਟੀ ਮਿਲ ਰਹੀ ਹੈ ਤੇ ਨਾ ਹੀ ਹੋਰ ਕੋਈ ਸ਼ਹਾਦਤ ਦਾ ਬੈਨੀਫਿਟ ਮਿਲ ਰਹਾ ਕਾਂਗਰਸ ਪਾਰਟੀ ਬੜੀ ਸਪਸ਼ਟ ਹੈ ਕਿ ਅਸੀਂ ਅਗਨੀਵੀਰ ਸਕੀਮ ਬੰਦ ਕਰਾਂਗੇ ਸਿਰਫ ਤੇ ਸਿਰ ਰੈਗੂਲਰ ਫੌਜੀ ਕਰਿਆ ਕਰਾਂਗੇ ਅਸੀਂ ਇਸ ਗੱਲ ਨੂੰ ਲੈ ਕੇ ਬੜੇ ਸਪਸ਼ਟਾਂ ਕਿ ਜਿਹੜੇ ਅਗਨੀਵੀਰ ਸਪਰਤੀ ਹੋਏ ਨੇ ਉਹਨਾਂ ਨੂੰ ਰੈਗੂਲਰ ਫੌਜੀ ਕਰਾਂ ਉਹਨੂੰ ਵੀ ਰਿਕਰਟੀ ਕਰਾਂਗੇ ਤੇ ਜਿਹੜੇ ਸ਼ਹੀਦ ਹੋਏ ਨੇ ਉਹਨੂੰ ਪੂਰਾ ਸ਼ਰਧਤ ਦਾ ਜੋ ਬੈਨੀਫਿਟ ਬੰਦਾ ਜੋ ਸਨਮਾਨ ਮੰਦਾ ਉਹ ਦੇਵਾਂਗੇ। ਸ੍ਰੀ ਰਾਹੁਲ ਗਾਂਧੀ ਜੀ ਦੀ ਜਿਹੜੀ ਹੈ ਅਗਨੀ ਵੀਰ ਨੂੰ ਲੈ ਕੇ ਕੀ ਪਾਲਿਸੀ ਆ ਵਿਜੇ ਸਰਕਾਰ ਸੱਤਾ ਦੇ ਵਿੱਚ ਆਉਂਦੇ ਕਾਫੀ ਸਾਹ ਨੇ ਅਗਨੀ ਵੀਰ ਦੀ ਕੀ ਵਿੱਚ ਨਾ ਸਥਾਨ ਹੁੰਦਾ। ਅਗਨੀ ਵੀਰ ਦੇ ਜਿੰਨੇ ਭਰਤੀ ਹੋਏ ਨੇ ਉਹ ਸਾਰੇ ਰੈਗੂਲਰ ਫੋਰਸ ਪਾਏ ਜਾਣਗੇ। ਅਗਨੀ ਵੀਰ ਸਕੀਮ ਆ ਉਹਦੇ ਅੱਜ ਬੰਦ ਕੀਤੀ ਜਾਊਗੀ ਜਿਹੜੇ ਉਹ ਚ ਭਰਤੀ ਹੋਏ ਨੇ ਉਹ ਸਰਕਾਰ ਦੇ ਰੈਗੂਲਰ ਫੌਜੀ ਬਣਨਗੇ। ਜਿਹੜਾ ਮਤਲਬ ਸ਼ਹੀਦ ਹੋ ਚੁੱਕੇ ਪਰਮ ਬੱਚੇ ਉਹਨਾਂ ਲਈ ਜਿਹੜੇ ਫੌਜ ਦੇ ਸ਼ਹੀਦ ਹੋਏ ਨੇ ਅਗਨੀ ਵੀਰ ਦੇ ਉਹਨਾਂ ਨੂੰ ਉਹੀ ਬੈਨੇਫਿਟ ਮਿਲੂਗਾ ਜਿਹੜੇ ਆਮ ਫੌਜੀ ਸ਼ਹੀਦ ਨੂੰ ਮਿਲਦਾ ਉਹਦੇ ਅੰਦਰ ਜਿੰਨੀਆਂ ਜੋ ਸਰਕਾਰ ਵੱਲੋਂ ਲੰਮਸਮ ਪੇਮੈਂਟ ਮਿਲਦੀ ਹੈ ਇੱਕ ਜੋ ਮੈਡੀਕਲ ਫੈਸਿਲਿਟੀ ਮਿਲਦੀ ਹੈ ਤਿੰਨ ਫੈਸਿਲਿਟੀ ਮਿਲਦੀ ਹੈ ਸ਼ਹਾਦਤ ਦੀ ਪੈਨਸ਼ਨ ਮਿਲਦੀ ਹੈ ਪਰਿਵਾਰ ਨੂੰ ਪੂਰੀ ਜ਼ਿੰਦਗੀ ਟ੍ਰਾਂਸਪੋਰਟ ਬੈਨੇਫਿਟ ਮਿਲਦੇ ਨੇ ਸਭ ਨੂੰ ਮਿਲਦਾ ਇਹਨਾਂ ਨੂੰ ਇਸ ਪਰਿਵਾਰ ਨੂੰ ਕੁਝ ਨਹੀਂ ਮਿਲ ਰਿਹਾ ਅਸੀਂ ਇਸ ਪਰਿਵਾਰ ਨੂੰ ਬਦਲਾਵਾਂਗੇ ਤੇ ਜਿੰਨੇ ਸ਼ਹੀਦ ਹੋਏ ਨੇ ਅਗਨੀ ਵੀਰ ਦੇ ਉਹਨਾਂ ਨੂੰ ਪੂਰੇ ਫੌਜੀ ਦੇ ਸ਼ਾਦੂ ਸ਼ਹੀਦੋਂ ਦੇ ਜਿਹੜੇ ਬੈਨਫਿਟ ਨੂੰ ਸਾਰੇ ਮਿਲਣਗੇ ਸਰ ਇਹ ਤੁਸੀਂ ਬਹੁਤ ਇੱਕ ਜ਼ਿੰਮੇਵਾਰੀ ਵਾਲਾ ਬਿਆਨ ਕਾਂਗਰਸ ਦੇ ਵੱਲੋਂ ਦੇ ਰਹੇ ਹੋ ਰਾਹੁਲ ਗਾਂਧੀ ਜੀ ਦੇ ਵੱਲੋਂ ਮਤਲਬ ਕਿ ਤੁਹਾਡਾ ਕੀ ਮਤਲਬ ਰੋਹਨ ਗਾਂਧੀ ਜੀ ਦੀ ਵੀ ਆਰਗੇਨਾਈਜੇਸ਼ਨ ਉਹਦੇ ਵਿੱਚ ਕੀ ਦੀ ਰਹੀ ਤੁਸੀਂ ਤੇ ਸਭ ਆਪ ਤੋਂ ਤੁਸੀਂ ਵੀ ਬੋਲਿਆ ਜਿਹੜਾ ਮੈਂ ਤੁਹਾਨੂੰ ਗੱਲ ਕਹਿ ਰਿਹਾ ਇਹ ਵੈਸੇ ਸਾਡੀ ਕਾਂਗਰਸ ਪਾਰਟੀ ਦੇ ਮੈਨਿਫੈਸਟੋ ਚ ਹੈ ਅਸੀਂ ਸਪਸ਼ਟ ਤੌਰ ਤੇ ਦੇਸ਼ ਦੇ ਲੋਕਾਂ ਕੇ ਅਗੇ ਮੈਨਿਫੈਸਟੋ ਰੱਖ ਚੁੱਕੇ ਹਾਂ ਕਿ ਅਸੀਂ ਅਗਨੀਵੀਰ ਸਕੀਮ ਬੰਦ ਕਰਕੇ ਆ ਜਿਹੜੀ ਚੀਜ਼ਾਂ ਮੈਂ ਤੁਹਾਨੂੰ ਕਹੀਆਂ ਇਹ ਸਾਰੀਆਂ ਚੀਜ਼ਾਂ ਅਸੀਂ ਕਰਾਂਗੇ ਤੇ ਅੱਜ ਵੀ ਰਾਹੁਲ ਗਾਂਧੀ ਜੀ ਵੈਸੇ ਤਾਂ ਉਸ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਏ ਸੀ ਤੇ 40 ਮਿੰਟ ਚੋਂ ਲੰਘਦਾ 35 ਮਿੰਟ ਦਾ ਦੁੱਖੀ ਸਾਂਝਾ ਹੋਇਆ ਪਰਿਵਾਰ ਦੀਆਂ ਗੱਲਾਂ ਹੋਈਆਂ ਨੇ ਪਰਿਵਾਰ ਦਾ ਪਰਿਵਾਰ ਦੇ ਵਿੱਚ ਇੱਕ ਇੱਕੋ ਜੀ ਸੀ ਜਿਹੜਾ ਜਵਾਨ ਮੁੰਡਾ ਸੀ ਉਹ ਚਲੇ ਗਿਆ ਉਹਦੇ ਸੰਘਰਸ਼ ਉਹਦਾ ਜੀਵਨ ਉਹਦਾ ਬਚਪਨ ਉਹ ਜਿਹੜਾ ਗਰੀਬੀ ਚ ਇੱਕ ਕਮਰੇ ਦੇ ਘਰ ਚ ਰਹਿੰਦਾ ਪੂਰਾ ਪਰਿਵਾਰ ਉਹਨਾਂ ਦਾ ਜ਼ਿੰਦਗੀ ਬਾਰੇ ਗੱਲਬਾਤ ਹੋਈ ਉਹਦੇ ਚ ਰਾਹੁਲ ਗਾਂਧੀ ਨੇ ਵੀ ਸਪਸ਼ਟ ਤੌਰ ਤੇ ਕਹਿੰਦਾ ਵੀ ਅਸੀਂ ਤਾਂ ਬੜੇ ਸਾਫ਼ ਹਾਂ ਤੁਹਾਨੂੰ ਸ਼ਾਦਤ ਦਾ ਪੂਰਾ ਸਨਮਾਨ ਮਿਲੂਗਾ ਤੇ ਅਗਨੀ ਵੀ ਸਕੀਮ ਬਣ ਕੀਤੀ ਜਾਊਗੀ ਸਰ ਤੁਸੀਂ ਅਮਰ ਕੜਦੇ ਹਲਕਾਂ ਚਾਰਜ ਦੇ ਨਾਲ ਨਾਲ ਕਾਂਗਰਸ ਨੇ ਹੋਰ ਤੁਹਾਨੂੰ ਕੀ ਜ਼ਿੰਮੇਵਾਰੀ ਦਿੱਤੀ ਹੈ ਇਸ ਜੀ ਆਫ ਦਾ ਜੀਮੇ ਜੀ ਮੈਂ ਰਾਹੁਲ ਗਾਂਧੀ ਇਹ ਦਫ਼ਤਰ ਅੰਦਰ ਲੋਕ ਨੀਤੀ ਦਾ ਕੰਮ ਕਰਦਾ ਮੈਂ ਯਾਤਰਾ ਅੰਦਰ ਵੀ ਸੀਗਾ ਮੈਂ ਪਬਲਿਕ ਪਾਲਿਸੀ ਦਾ ਕੰਮ ਪਹਿਲਾਂ ਯਾਤਰਾ ਤੋਂ ਪਹਿਲਾਂ ਪੰਜਾਬ ਚ ਵੀ ਕੀਤਾ ਪੰਜਾਬ ਮਾਡਲ ਬਣਾਇਆ ਜਿੱਤੇਗਾ ਪੰਜਾਬ ਵਾਲ ਉਸ ਤੋਂ ਪਹਿਲਾਂ ਮੈਂ ਪੰਜਾਬ ਸਰਕਾਰ ਚ ਵੀ 4-5 ਸਾਲ ਸਲਾਹ ਕਰ ਰਿਹਾ ਲੋਕ ਨੀਤੀ ਵਾਸਤੇ ਤੇ ਮੈਨੂੰ ਮੇਰੀ ਬੜੀ ਇੱਛਾ ਹੈ ਕਿ ਮੈਂ ਪੰਜਾਬ ਦਾ ਕੁਝ ਭਲਾ ਕਰ ਸਕਾਂ ਇਸ ਕਰਕੇ ਮੈਂ ਸਭ ਕੁਝ ਛੱਡ ਕੇ ਇਹ ਲੋਕ ਨੀਤੀ ਵਾਲੇ ਰਾਹ ਤੇ ਚੱਲਿਆ ਕਿ ਪੰਜਾਬ ਨੂੰ ਲੋੜ ਹੈ ਮੋੜ ਉਸਾਰਨ ਦੀ ਮੋੜ ਚੰਗੇ ਰਾਹ ਤੇ ਪਾਣ ਦੀ ਪੰਜਾਬ ਦਾ ਕਰਜ਼ਾ ਲਾਉਣ ਦੀ ਕਿਸਾਨੀ ਨੂੰ ਕਿਸਾਨੀ ਦੇ ਸੁੱਖ ਦਿਰਾ ਤੇ ਤੋਰਨ ਦੀ ਕਿਉਂਕਿ ਪਿਛਲੇ 20 15-20 ਸਾਲਾਂ ਤੋਂ ਕਿਸਾਨ ਡੁੱਬ ਕਿਸਾਨੀ ਡੁੱਬਦੀ ਜਾ ਰਹੀ ਹੈ ਆਪਾਂ ਆਸ-ਪਾਸ ਦੇਖ ਹੀ ਰਹੇ ਹਾਂ ਕਿ ਕਿਸਾਨੀ ਕਿੱਡੇ ਵੱਡੇ ਕ੍ਰਾਈਸਿਸ ਚ ਹੈ ਉਹ ਕ੍ਰਾਈਸਿਸ ਵੱਧ ਰਿਹਾ ਹੈ ਇਹ ਜਵਾਨੀ ਨੂੰ ਸਾਡੇ ਜਿਹੜੇ 40 ਲੱਖ ਬਾਹਰ ਪੜਨ ਜਾਣੇ ਨੇ ਉਹਨਾਂ ਨੂੰ ਇੱਥੇ ਰੋਜ਼ਗਾਰ ਦੇਣ ਦੀ ਲੋਕ ਨੀਤੀ ਦਾ ਕੰਮ ਕਰਦਾ ਪਾਲਿਸੀ ਬਣਾਉਣ ਦਾ ਕੰਮ ਕਰਦਾ ਤੇ ਮੈਂ ਇਲੈਕਸ਼ਨ ਇਸ ਕਰਕੇ ਲੜਦਾ ਕਿਉਂਕਿ ਮੈਂ ਸਮਝ ਚੁੱਕਿਆ ਕਿ ਲੋਕ ਨੀਤੀਆਂ ਬਣਾ ਕੇ ਕੁਝ ਨਹੀਂ ਹੋਣਾ ਇਹਦੇ ਪਿੱਛੇ ਦੀ ਤਾਕਤ ਹੋਣੀ ਬਹੁਜਰੂਰੀ ਸਰ ਜਿਵੇਂ ਰਾਹੁਲ ਗਾਂਧੀ ਜੀ ਅਚਾਨਕ ਉੱਥੇ ਰਾਮਗੜ੍ਹ ਸਰਦਾਰਾਂ ਪਹੁੰਚੇ ਨੇ ਜਿਹੜਾ ਕਿ ਰੂਟ ਪਲਾਨ ਦੇ ਵਿੱਚ ਬਿਲਕੁਲ ਕਦੀ ਨਹੀਂ ਸੀਗਾ ਕਾਂਗਰਸ ਦੇ ਕਿਸੇ ਅਹੁਦੇਦਾਰ ਨੂੰ ਜਾਲ ਨਹੀਂ ਪਤਾ ਸੀਗਾ ਇਹ ਅਚਾਨਕ ਕਿੰਨੇ ਪ੍ਰੋਗਰਾਮ ਬਣਿਆ ਜੀ ਨਿਰਣਾ ਪਿਛਲੇ 4-5 ਦਿਨਾਂ ਤੋਂ ਰਾਹੁਲ ਜੀ ਦੀ ਉਹਨਾਂ ਦੇ ਆਫਿਸ ਦੀ ਗੱਲ ਉਹਨਾਂ ਦੀ ਆਪਣੀ ਇੱਛਾ ਸੀ ਕਿ ਉਹ ਇਕਰਾਣ ਉਹਨਾਂ ਨੇ ਮੇਰੇ ਤੇ ਜਿੰਮਵਾਰੀ ਪਾਈ ਕਿ ਮੈਂ ਇਹਨੂੰ ਕਰਾਵਾਂ ਮੈਂ ਮੌਕੇ ਤੇ ਅੱਜ ਤੋਂ 5 ਦਿਨ ਪਹਿਲਾਂ ਆਇਆ ਮੈਂ ਪਰਿਵਾਰ ਨਾਲ ਗੱਲ ਮੀਟਿੰਗ ਕੀਤੀ ਉਸ ਤੋਂ ਬਾਅਦ ਲਗਾਤਾਰ ਇਹ ਬਣਾਉਂਦਾ ਰਿਹਾ ਰਾਹੁਲ ਗਾਂਧੀ ਲੁਧਿਆਣੇ ਦੇ ਪਟਿਆਲੇ ਰੈਲੀ ਇਸ ਟਾਈਮ ਤੇ ਇਸ ਦਿਨ ਐ ਰਖਾਈਆਂ ਵੀ ਇਸੇ ਕਰਕੇ ਗਈਆਂ ਕਿ ਉਹਦੇ ਅੰਦਰ ਇੰਨੇ 3-4 ਘੰਟੇ ਦਾ ਗੈਪ ਹੋਵੇ ਤੇ ਉਹਦੇ ਅੰਦਰ 2.5-3 ਘੰਟੇ ਸਲ ਗੱਡੀ ਨਾਲ ਸਫ਼ਰ ਕੀਤਾ ਉਹਨਾਂ ਨੇ ਇੰਨੇ ਸਕਿਉਰਿਟੀ ਥ੍ਰੈਟ ਦੇ ਵਿੱਚ ਪਹਿਲੀ ਵਾਰੀ ਹੋਇਆ ਵੀ ਇੰਨਾ ਲੰਮਾ ਲੁਧਿਆਣੇ ਤੋਂ ਪਟਿਆਲੇ ਤੱਕ ਦਾ ਸਫ਼ਰ ਬਾਈ ਰੋਡ ਕੀਤਾ ਰਾਹੁਲ ਗਾਂਧੀ ਜੀ ਨੇ ਤੇ ਉਹ 95% ਸਵਾਰੀ ਅਮਰਗੜ ਚ ਕਰਾਇਆ ਫਿਰ ਤਾਂ ਠੀਕ ਹੈ ਨਾ ਫਿਰ ਤਾਂ ਸਾਡੀ ਕਰਕੇ ਗਏ ਜੀ ਅਸੀਂ ਉਹਨਾਂ ਨੂੰ ਕਿਹਾ ਸੀ ਅ ਮੈਂ ਕਿਹਾ ਮੇਰਾ ਹੀ ਹਲਕਾ ਕੋਈ ਗੱਲ ਨਹੀਂ ਉਹ ਤੋਂ ਸ਼ੁਰੂ ਕਰ ਲਾਂਗੇ ਗਿੱਲਾਂ ਤੋਂ ਬਾਅਦ ਤੇ 90 ਤੱਕ ਆਪਣੀ ਹਲਕਾ ਇਹ ਸੰਦੇਸ਼ ਦੇਣਾ ਚਾਹੁੰਦਾ ਹਾਂ ਵੋਟਾਂ ਦਾ ਜਿਹੜਾ ਜਾਨ ਚੱਲ ਰਿਹਾ ਆਖਰੀ ਪੜਾਅ ਦੇ ਵਿੱਚ ਮੇਰੇ ਦੇਖੋ ਦੇਖੋ ਬੜੀ ਸਾਫ਼ ਤੇ ਸਪਸ਼ਟ ਗੱਲ ਹੈ ਭਾਰਤ ਦੇ ਲੋਕਾਂ ਨੇ ਨਿਰਣੈ ਕਰ ਲਿਆ ਕਿ ਉਹਨਾਂ ਨੇ ਭਾਜਪਾ ਦੀ ਸਰਕਾਰ ਹਟਾਉਣੀ ਹੈ ਤੇ ਕਾਂਗਰਸ ਹੀ ਲਿਆਣੀ ਹੈ ਪੰਜਾਬ ਦੇ ਲੋਕਾਂ ਦਾ ਮਨ ਸਾਫ਼ ਲੱਗ ਰਿਹਾ ਅਸੀਂ ਕੁਝ ਵੀ ਨਹੀਂ ਕਰ ਰਹੇ ਪੰਜਾਬ ਦੇ ਲੋਕ ਆਪ ਹੀ ਕਾਂਗਰਸ ਸਰਕਾਰ ਨੂੰ ਲਿਆਣਗੇ